ਨੰਬਰ ਤੱਕ
ਕੋਈ ਜਾਣ ਕੇ।
ਹਾਂ ਹਾਂ ਸਾਨੂੰ ਤਾਂ ਪਤਾ ਨਹੀਂ ਕੌਣ ਹੈ।
ਹਾਂ।
ਤੇ ਅਸੀਂ ਕਹਿੰਦੇ ਬੰਦੇ ਦੋ ਤਿੰਨ ਵਾਰੀ ਗੱਡੀ ਤੇ ਚੋਰੀ ਕਰਕੇ ਜਾਂ ਨਸ਼ਾ ਨਸ਼ਾ ਕਰਾਉਣ ਇਹ ਹਰਕਤ ਕੀਤੀ, ਅਸੀਂ ਗੱਡੀ ਬਾਈ ਮਗਰ ਲਾ ਉਹਨਾਂ ਨੇ ਚੌਕੀ 'ਚ ਲਾ।
ਹਾਂ।
ਮੈਂ ਕਿਹਾ ਕੌਣ ਆ ਤੁਸੀਂ ਆਹ ਕੰਮ ਕੀਤਾ?
ਹਾਂ।
ਇਹ ਦਾਰੂ ਪੀਤੀ ਕਹਿੰਦਾ ਆਪਣਾ ਚੌਂਕੀ ਦਾ ਬਾਹਰ ਖੁਲਾ ਕੇ ਮੈਂ ਕਿਹਾ ਯਾਰ ਮੋੜ ਦਾ ਕਰਾ ਕੇ ਮੁਲਾਜ਼ਾ ਮੁਲਾਜ਼ਾ ਕਰਾਉਣਾ ਯਾਰ।
ਹਾਂ।
ਉਹ ਤਾਂ ਪੁੱਛਿਆ ਮੈਂ ਡਿਊਟੀ ਅਫਸਰ ਕਿਹੜਾ, ਉਹ ਕਹਿੰਦੇ ਬਲਵਿੰਦਰ ਸਿੰਘ ਆਉਂਦਾ ਕੋਈ ਹੌਲਦਾਰ, ਕਹਿੰਦਾ ਮੈਂ ਹੀ ਹਾਂ। ਉਹ ਵੀ ਡੱਕੇ ਵੇ ਗਾਹਾਂ।
ਹੂੰ।
ਮੈਂ ਤੁਹਾਡੇ ਆਹ ਬੰਦੇ ਆ ਜੇ ਇਹ ਕਹਿੰਦਾ ਹਾਂ ਸਾਡੇ ਬੰਦੇ ਇਹ ਹਰਕਤ ਕਰਕੇ ਆਏ। ਉਹ ਭੈਣ ਸਾਡੇ ਹੀ ਗੱਲ ਪੈਣ ਲੱਗ ਗਏ,
ਅੱਛਾ।
ਉਹ ਡੱਕੇ ਵੇ ਗਾਹਾਂ। ਗੱਡੀ ਵਾਲਾ ਜਿਹੜਾ ਗਾਲ ਕੱਢ ਕੇ ਗਿਆ ਸੀ ਮਗਰ, ਉਹ ਮੈਨੂੰ ਕਹਿੰਦਾ ਬਈ ਉਹ ਕਹਿੰਦਾ ਯਾਰ ਮੈਂ ਇਸ ਗੱਲ ਦੀ ਮਾਫੀ ਮੰਗ ਲੈਂਦਾ।
ਹਾਂ। ਹਾਂ।
ਮੈਂ ਚੱਲ ਯਾਰ ਹੋਇਆ ਨਿਬੜਿਆ ਹਨਾ, ਅਸੀਂ ਉੱਥੇ ਬਾਈ ਚੱਲੇ। ਚਲੋ ਮੈਂ ਕਿਹਾ ਪੁਲਿਸ ਦਾ ਕੀ ਪਤਾ ਹੁੰਦਾ ਕੱਲ੍ਹ ਨੂੰ ਕੋਈ ਹੋਰ ਕਹਾਣੀ ਬਣਾ ਦੇ ਹਨਾ।
ਹਾਂ।
ਮੈਂ ਆ ਕੇ ਉੱਥੇ ਹੰਡਿਆਏ ਸੀ ਕੰਟਰੋਲ ਰੂਮ ਤੇ ਮੈਂ ਫੋਨ ਕਰ
ਹਾਂ।
ਐਸ ਪੀ ਨੂੰ ਕਰਤਾ, ਐਸ ਐਸ ਪੀ ਨੂੰ ਕਰਤਾ।
ਹਾਂ।
ਮੈਂ ਜੀ ਆਹ ਘਟਨਾ ਹੋਈ ਆ, ਤੁਹਾਡੇ ਪੁਲਿਸ ਮੁਲਾਜ਼ਮਾਂ ਨਾਲ ਇੱਥੋਂ ਆਹ ਕਰਦਾ ਦਾਰੂ ਨਾਲ ਡੱਕੇ ਹੋਏ।
ਹਾਂ।
ਪੁਲਿਸ ਮੈਂ ਬੁਲਾਇਆ, ਮੁਲਾਜ਼ਾ ਕਰਵਾਉਂਦੇ ਆ, ਕਰਾ ਦਿਆਂਗੇ ਤੁਹਾਨੂੰ ਦਰਖਾਸਤ।
ਹਾਂ।
ਚਲੋ ਅਸੀਂ ਪਿੰਡ ਨੂੰ ਤੁਰ ਪਏ ਬਾਈ, ਗਾਹਾਂ ਤਪੇ ਨਾਕਾ ਲਵਾਤਾ।
ਹੂੰ। ਹਾਂ।
ਤਪੇ ਨਾਕਾ ਲਵਾ ਕੇ ਤੇ ਨਾਕੇ ਤੇ ਅਸੀਂ ਰੋਕ ਗਏ।
ਹੂੰ।
ਸਾਡੇ ਤਾਂ ਕੋਈ ਚੇਤੀ ਨਹੀਂ ਸੀ ਇਹ ਗੱਲ ਆ,
ਉਹਨਾਂ ਨੇ ਰੋਕਿਆ ਜਾਂ ਆਪੇ ਰੁਕੇ?
ਉਹਨਾਂ ਹੱਥ ਦਿੱਤਾ ਸੀ ਰੁਕ ਗਏ। ਮੈਂ ਕਿਹਾ ਦੱਸੋ, ਉਹ ਕਹਿੰਦੇ ਖੜ ਜਾ, ਮਗਰੋਂ ਅਫਸਰ ਆਉਂਦੇ ਆ। ਮੈਂ ਉਦੋਂ ਸਮਝ ਗਿਆ, ਮੈਂ ਕਿਹਾ ਉਹਨੇ ਕੋਈ ਗੇਮ ਪੁਲਿਸ ਪਾਉਣ ਨੂੰ ਫਿਰਦੀ ਯਾਰ, ਹੁਣ ਆਪਾਂ ਨਾਕਾ ਲਾ ਕੇ ਰੱਖੋ ਨਾਲ।
ਹੂੰ।
ਫਿਰ ਮੈਂ ਲਾਇਆ ਕੋਈ ਹੋਰ। ਚਲੋ ਇੰਨੇ ਨੂੰ ਤਾਂ ਉਹ ਦਸਾਂ ਮਿੰਟਾਂ ਚ ਆ ਗਏ, ਦਸ ਪੰਦਰਾਂ ਬੰਦੇ ਆ ਕੇ ਚੁੰਬੜ ਗਏ
ਹੂੰ। ਹਾਂ।
ਤੇ
ਬੰਦ ਕਰ ਦੋ ਬਾਈ ਜੀ।
ਫਿਰ ਉਹਨਾਂ ਨੇ ਉਹੀ ਜਿਹੜਾ ਬਲਵਿੰਦਰ ਸਿੰਘ ਸੀਗਾ, ਉਹੀ ਬੰਦੇ ਨੇ ਆ ਕੇ ਮੇਰੇ ਗਲ ਨੂੰ ਚੁੰਬੜਿਆ, ਉਹ ਕੋਈ ਲੱਤ ਨੂੰ ਚੁੰਬੜ ਗਿਆ, ਕੋਈ ਬਾਂਹ ਨੂੰ ਚੁੰਬੜ ਗਿਆ, ਤੇ ਬੰਦੇ ਜ਼ਿਆਦਾ ਸੀ।
ਹੂੰ।
ਤੇ ਉਹ ਉੱਥੋਂ ਗਾਲਾਂ ਗੂਲਾਂ ਕੱਢਣ ਲੱਗ ਗਏ ਗੱਡੀ 'ਚ ਉੱਠ ਕੇ। ਮੈਂ ਇਹਨਾਂ ਨੇ ਕਹਿ ਮੈਂ ਗਾਲਾਂ ਨਾ ਕੱਢੋ। ਫਿਰ ਜਿਵੇਂ ਕਰਦੇ ਹੁੰਦੇ ਆ, ਤੇਰੇ ਵਾਸਤੇ ਹੱਥ ਆ ਗਏ ਖੜੇ ਤਾਏ, ਕੀ ਹੋ ਗਿਆ ਪੁਲਿਸ ਨੂੰ, ਹੁਣ ਪੁਲਿਸ ਮਾਰੀ ਜਾਂਦੀ ਆ, ਮੁਕਾਬਲਾ ਕੀ ਰੌਲਾ ਪਾਉਂਦੇ ਹੋ, ਕੀ ਕਰਨ ਆਉਂਦੀ ਪੁਲਿਸ ਦਾ, ਸ਼ਬਦ ਜਾਣੇ ਹੋਰ ਵਰਤ ਗਏ।
ਹੂੰ। ਹੂੰ। ਹੂੰ।
ਤੇ ਉਹ ਜਾਣੇ ਅੰਦਰ ਇੱਕ ਦਰਿੰਦਗੀ ਨਹੀਂ ਹੁੰਦੀ,
ਹੂੰ।
ਹਾਲਾਂਕਿ
ਐਸਐਸਪੀ ਨੇ ਕਿਹਾ ਹੋਣਾ ਉੱਪਰੋਂ ਥੱਲੇ।
ਨਹੀਂ ਪਤਾ ਹੀ ਨਹੀਂ ਬਈ, ਹੁਣ ਮੰਨ ਲਓ ਉਹਨਾਂ ਨੂੰ ਕੋਈ ਸੀਗਾ।
ਨਹੀਂ, ਫਿਰ ਤੁਸੀਂ ਸਵੇਰੇ ਜਾ ਕੇ ਅੱਜ ਮਿਲਦੇ ਐਸਐਸਪੀ ਨੂੰ ਜਾ ਕੇ।
ਕੌਣ ਬਈ?
ਉਹਨਾਂ ਦਾ
ਨਹੀਂ, ਸਾਨੂੰ ਚੱਕ ਕੇ ਲੈ ਗਏ ਬਈ।
ਅੱਜ ਤਾਂ ਮਿਲਦੇ ਜਾ ਕੇ।
ਬਾਈ ਅੱਜ ਅਸੀਂ ਕਿਹਨੂੰ ਮਿਲਦੇ? ਅਸੀਂ ਤਾਂ ਉੱਥੋਂ ਉਹਨਾਂ ਨੇ ਸਾਨੂੰ ਰਾਤ ਰੱਖਿਆ, ਸੱਤ ਬੰਦਿਆਂ ਨੇ ਬੰਦੀ ਪਾਤੀ।
ਹਾਂ
ਤੜਕੇ ਉਹਨਾਂ ਨੇ ਸਾਨੂੰ ਉੱਥੇ ਐਸਡੀਐਮ ਤੇ ਲਿਆ ਕੇ ਮਸਾਲੇ ਤੋੜ ਤੋੜ ਕੇ ਭਰ ਕੇ ਕਹਿੰਦੇ ਜਾਓ।
ਹਾਂ, ਚਲੋ ਕੱਲ ਨੂੰ ਜਾ ਕੇ ਮਿਲਿਓ ਫਿਰ ਸਹੀ ਤੁਸੀਂ।
ਫਿਰ ਅਸੀਂ ਨਹੀਂ ਚਿੱਠੀਆਂ ਚੁੱਠੀਆਂ ਤਾਂ ਕੱਢਤੀਆਂ, ਚਿੱਠੀਆਂ ਵੀ ਕੱਢਤੀਆਂ, ਬਾਕੀ ਅਸੀਂ ਇੱਥੋਂ ਅਗਲਾ ਫਿਰ ਦੇਣੇ ਆ, ਜੇ ਰੁੱਕੇ ਰੱਖੇ ਤੇ ਆਉਂਦੇ ਆ, ਕੀ ਕਰਦੇ, ਰੁੱਕਾ ਗਿਆ ਵਾ, ਕੀ ਕਰਦੇ ਆ, ਬਿਆਨ ਲਿਖਦੇ ਆ ਕਿ ਨਹੀਂ ਲਿਖਦੇ ਹਨਾ।
ਨਹੀਂ ਕੋਈ ਉਹ ਤਾਂ ਕੱਟ ਲਈ ਕੋਈ ਅਗਲਾ ਅਗਲਾ ਦਿੰਦੇ ਪਿਆ ਅਗਲਾ ਨੂੰ
ਫਿਰ ਅਗਲਾ ਉਹ ਇਹ ਤਾਂ ਮੈਂ ਤਾਂ ਤੁਹਾਨੂੰ ਇਹ ਕਹਿਣਾ ਬਈ ਵੀ ਜਿਵੇਂ ਆਪਾਂ ਨੂੰ ਨਾ ਜਿਹੜੇ ਜਿੰਨੇ ਹੁਣ ਜਿੰਨੇ ਮੁੰਡੇ ਇਹਨਾਂ ਨੇ ਮਾਰੇ ਆ, ਆਹ ਹੁਣ ਟੱਪੇ ਵਾਲਾ ਹੀ ਮਾਰਿਆ ਉਹ ਤੇ ਬਠਿੰਡੇ ਵਾਲਾ ਹੋ ਗਿਆ, ਜਾਂ ਜਿੰਨੇ ਹੁਣ ਆਪਣੇ ਲੱਤ 'ਚ ਗੋਲੀ ਤਾਂ ਹਰ ਇੱਕ ਦੀ ਮਾਰ ਦਿੰਦੇ ਆ।
ਮਿਰਚੀ ਖਬਰ ਆ ਜਾਂਦੀ ਹੈ ਜੀ।
ਹਾਂ, ਉਹ ਪਰਿਵਾਰ ਆਪਾਂ ਨੂੰ ਇਕੱਠੇ ਕਰਨ ਦੀ ਲੋੜ ਹੈ ਵੀ ਜਿਹੜੇ ਪੁਲਿਸ ਤਸ਼ੱਦਦ ਤੋਂ, ਜ਼ਬਰ ਤੋਂ ਪੀੜਤ ਪਰਿਵਾਰ, ਉਹਨਾਂ ਨੂੰ ਇਕੱਠੇ ਕਰਕੇ। ਐਂ ਤਾਂ ਬਾਈ ਜਿਹਨੂੰ ਮੇਰੇ ਵਰਗੇ ਬੰਦੇ ਨੂੰ ਐਂ ਚੱਕ ਕੇ ਕੁੱਟ ਕੇ ਗਾਲਾਂ ਕੱਢ ਕੇ ਗੱਡੀ 'ਚ ਦੱਬ ਕੇ ਲੈ ਜਾਂਦੇ ਆ, ਕੱਲ੍ਹ ਨੂੰ ਆਮ ਬੰਦੇ ਨੂੰ ਬਖਸ਼ਣਗੇ?
ਆਹੋ, ਉਹ ਤਾਂ ਪਤਾ ਹੀ ਆ। ਚਲੋ ਤੁਸੀਂ ਫਿਰ ਵੀ ਇੱਕ ਵਾਰੀ ਐਸਐਸਪੀ ਨੂੰ ਤਾਂ ਮਿਲ ਕੱਲ ਨੂੰ ਮੋਟੋ ਦੀ ਤਾਂ ਗੱਲ ਕਰੋ ਜਿਹੜਾ।
ਹਾਂ ਚਲੋ ਵੇਖਦੇ ਆ ਬਾਈ ਕਿਰਾਂ ਹੁਣ ਉੱਤੋਂ ਵਾਲੀ ਇਹ ਆਹ ਕਾਰਵਾਈ ਜਿਹੜੀ ਡਾਕਟਰ ਵਾਲੀ ਕੀ ਹੁੰਦੀ ਹੈ ਨਾ। ਫਿਰ ਅਗਲਾ ਕੋਈ ਫਿਰ ਇਕੱਠ ਦਾ ਰੱਖਿਆ ਸੀਗਾ ਵੀ ਅਗਲਾ ਪਿੰਡਾਂ ਚ ਆਉਣਗੇ, ਇਕੱਠ ਵੀ ਕਰਾ ਦਿੰਦੇ ਵੀ ਇਹ ਸਾਰੇ ਮੁੱਦੇ ਨੂੰ ਬਣਾ ਕੇ ਨਾ ਵੀ ਮੇਰੇ ਨਾਲ ਇਕੱਲੇ ਨਾਲ ਨਹੀਂ, ਵੀ ਜਿਹੜਾ ਵੀ ਹੋ ਰਿਹਾ ਪੰਜਾਬ, ਜਿਹਨੂੰ ਮਰਜ਼ੀ ਕੁੱਟ ਕੇ ਪੁਲਿਸ ਕੁੱਟ ਦਿੰਦੀ ਹੈ, ਜਿਹਨੂੰ ਮਰਜ਼ੀ ਮਾਰ ਦਿੰਦੇ ਆ।
ਕੋਈ ਨਹੀਂ। ਹਾਂ, ਉਹ ਤਾਂ ਹੈ ਹੀ ਹੈ, ਉਹ ਤਾਂ ਹੋਰ ਹੈ ਹੀ ਹੈ, ਹੁਣ ਵੀ ਹੈ ਸ਼ੁਰੂ ਤੋਂ ਹੀ ਹੈ, ਸੁਣਵਾਈ ਨਹੀਂ ਨਾ।
ਹਾਂ ਹਾਂ, ਸੁਣਵਾਈ ਕੋਈ
ਪੁਲਿਸ ਰਾਜ ਬਣਿਆ ਹੋਇਆ ਜੀ, ਪੁਲਿਸ ਰਾਜ ਬਣ ਗਿਆ। ਦੇਖੋ ਇਹ ਨਹੀਂ ਪਤਾ ਜਿਹੜਾ ਕੋਈ ਨਾਰਮਲ ਅਰੈਸਟ ਕਰਦੇ ਕੋਈ ਮੁੜ ਕੇ ਆਊਗਾ ਜਾਂ ਨਹੀਂ, ਉਹਦਾ ਮੁਕਾਬਲੇ ਐਨਕਾਊਂਟਰ ਹੀ ਹੋ ਜਾਂਦਾ, ਗੈਂਗਸਟਰ ਬਣ ਜਾਂਦਾ।
ਨਹੀਂ, ਜਿਹੜਾ ਬੰਦਾ ਬੋਲਦਾ ਉਹਦੇ ਖਿਲਾਫ ਤਾਂ WhatsApp ਤੇ ਐਫ I R send ਕਰਦੇ ਨਾ ਸਰਪੰਚ ਵਾਲੇ ਉਹਦੇ ਕਿਤੇ ਮੁਕੱਦਮੇ ਨਾ ਬਣ ਜਿੱਥੇ ਅਸੀਂ ਪਾਉਂਦੇ ਤੁਹਾਨੂੰ ਲੈ ਕੇ ਉਹ ਕਰਦੇ ਨਹੀਂ ਕਰਦੇ।
ਉਹ ਤਾਂ ਐਨਕਾਊਂਟਰ ਹੋਏ ਤਾਂ ਪਤਾ ਲੱਗਦਾ ਵੀ ਐਨਕਾਊਂਟਰ ਕਰਤਾ ਉਹਦਾ।
ਨਾਲੇ ਅੱਗੇ ਐਨਕਾਊਂਟਰਾਂ ਤੇ ਕਿਹੜਾ ਕੋਈ ਸੁਣਵਾਈ ਹੋਈ ਆ?
ਨਹੀਂ ਨਹੀਂ, ਸੁਣਵਾਈ ਉਹਦਾ ਜਿਨ੍ਹਾਂ ਦੇ ਵਾਲੇ ਕੈੜੇ ਸੀ ਮਾਂ ਬਾਪ, ਉਹਨਾਂ ਨੇ ਮਾੜੀ ਮੋਟੀ ਸਜ਼ਾ ਕਰਾਤੀ ਬਸ।
ਪਤਾ ਹੀ ਹੈ ਕਿਹੜਾ ਸੁਣਵਾਈ ਹੈ, ਕੋਈ ਪੁੱਛਦੇ ਨਹੀਂ। ਕਾਰਵਾਈ ਕਰਕੇ ਉਹਨਾਂ ਨੇ। ਹਾਂ, ਇਹ ਜਿਹੜੇ ਭਾਈ ਅੱਸੀ ਨੱਬੇ ਦੇ ਦੌਰ 'ਚ ਮਰੇ ਆ ਮੁੰਡੇ, ਉਹਨਾਂ ਨੂੰ ਕਿੰਨਾ ਕੁ ਸਜ਼ਾ ਹੋ ਗਈ?
ਉਹਦੀ ਸੁਣਵਾਈ
ਕਿਤੇ ਦੋ ਪਰਸੈਂਟ ਨੂੰ ਸਜ਼ਾ ਵੀ ਨਹੀਂ ਹੋਈ ਹੋਣੀ।
ਇੱਕ ਪਰਸੈਂਟ ਨੂੰ ਵੀ ਨਹੀਂ
ਹਾਂ,
ਬਹੁਤ ਗਲਤ ਦੌਰ ਚੱਲ ਰਿਹਾ ਜੀ। ਜਿਹੜੇ ਪਿਛਲੇ ਸੰਘਰਸ਼ 'ਚ ਮਾਰੇ ਉਹ ਤਾਂ ਕਿਸੇ ਨੇ ਦੇਖੇ ਨਹੀਂ ਕਦੇ ਵੀ ਉਹਨੂੰ ਕੌਣ ਕਰਦਾ ਮਾਰਦਾ, ਜਿਹੜੇ ਗੈਂਗਸਟਰ ਕਹਿ ਕੇ ਮਾਰਦੇ ਉਹ ਤਾਂ ਦੇਖੇ ਨਹੀਂ ਕਿਸੇ ਨੇ ਨਾ। ਸਮਾਜ ਤੋਂ ਵੀ ਨਿੱਕਾ ਰਹਿ ਜਾਂਦਾ ਵੀ ਇਹ ਗੈਂਗਸਟਰ ਸੀ ਜੀ, ਬਦਮਾਸ਼ੀਆਂ ਕਰਦੇ ਸੀ, ਪੁਲਿਸ ਵੀ ਗੋਲੀ ਮਾਰ ਕਰਦੀ ਮਾਰ ਦਿੰਦੀ ਹੈ ਜਿਹੜੇ ਵੱਡੇ ਸਮਾਜ ਤੋਂ।
ਹਰ ਇੱਕ ਬੰਦਾ ਜਿਹੜਾ ਹੁੰਦਾ ਉਹ ਕਹਿੰਦਾ ਹੁਣ ਦੇਖਦੇ
ਅਸਲ ਤਾਂ ਬਈ ਇਹ ਸਰਕਾਰ ਨੇ ਮੰਨ ਲਓ ਵੀ ਇੰਨੀਆਂ ਛੋਟਾਂ ਦੇਤੀਆਂ, ਖੁੱਲ੍ਹ ਹੀ ਇੰਨੀ ਦੇਤੀ। ਇਹਦਾ ਤੁਸੀਂ ਇਹ ਦੇਖੋ, ਜੇ ਕਿਤੇ ਮੈਂ ਨਾ ਲਾਇਕ ਹੁੰਦਾ ਉੱਥੇ ਜੋ ਮਰਜ਼ੀ ਬਣਾ ਕੇ ਚੱਕ ਕੇ ਕਹਿੰਦੇ ਜੀ ਪੁਲਿਸ ਦੀ ਵਰਦੀ ਪਾਤੀ ਇਹਨੂੰ,
ਕਹਿ ਸਕਦੇ।
ਇਹਦਾ ਚੌਂਕੀ ਜਾ ਕੇ ਐਂ ਕਰ ਗਿਆ ਜੀ, ਇਹਦਾ ਹਮਲਾ ਕਰ ਗਿਆ ਜੀ ਚੌਂਕੀ ਜਾ ਕੇ, ਬਣਾਉਣੀ ਸੀ ਗੱਲ। ਇਹ ਗੱਲ ਮੈਨੂੰ ਕਹੀ ਉਹਨੇ ਬਲਵਿੰਦਰ ਹੌਲਦਾਰ ਨੇ, ਕਹਿੰਦਾ ਤੈਨੂੰ ਪਤਾ ਨਾ ਪੁਲਿਸ ਕੀ ਹੈ। ਮੈਂ ਕਿਹਾ ਵੀ ਇਹਨੂੰ ਮੋੜ ਕੇ ਮੈਂ ਇਹਦੇ ਗੁੰਡਾਗਰਦੀ ਹੈ। ਕਹਿੰਦਾ ਹਾਂ ਹੈਗੇ ਆ, ਕਹਿੰਦਾ ਵੀ ਪੁਲਿਸ ਵਾਲੇ ਵਰਦੀ ਵਰਦੀ ਨੇ।
ਪਰ ਜਦੋਂ ਐਸਐਸਪੀ ਦੇ ਨੋਟਿਸ ਸੀ, ਫਿਰ ਉਹਨਾਂ ਦਾ ਵੀ ਸ਼ਹਿ ਹੀ ਆ ਜਿਹੜਾ ਦੁਬਾਰਾ ਆਏ।
ਮੇਰੀ ਚਾਰ ਅਫਸਰਾਂ ਨਾਲ,
ਉਹਨੇ ਐਸਐਸਪੀ ਨੇ ਉੱਪਰੋਂ ਕਾਲ ਦਿੱਤੀ ਹੈ ਤਾਂ ਹੀ ਉਹ ਹੋਇਆ ਨਾ।
ਹਾਂ ਹਾਂ, ਨਹੀਂ ਤਾਂ ਉਹ ਨਹੀਂ ਸੀ ਪਤਾ।
ਹਾਂ
ਨਹੀਂ ਆਇਆ
ਦੁਬਾਰਾ ਕਰ
ਚਲੋ ਮੈਂ ਮੈਂ ਕਹਿੰਦਾ ਤੁਸੀਂ ਮੈਨੂੰ ਰੋਕ ਲਿਆ। ਮੈਨੂੰ ਪਹਿਲਾਂ ਬੁੱਢੇ ਦਰਿਆ ਵੇਲੇ ਮੋਗਾ ਪੁਲਿਸ ਨੇ ਫੜਿਆ, ਨਾਲੇ ਗੱਡੀ ਭੰਨ ਕੇ ਫੜਿਆ। ਮੈਂ ਉਹਨਾਂ ਨੂੰ ਨਹੀਂ ਕਹਿੰਦਾ ਵੀ ਮੇਰੀ ਕੁੱਟਮਾਰ ਕੀਤੀ ਹੈ, ਮੈਨੂੰ ਬਠਿੰਡੇ ਪੁਲਿਸ ਨੇ ਫੜਿਆ, ਉਹਨਾਂ ਨੂੰ ਮੈਂ ਕਹਿੰਦਾ ਵੀ ਮੈਨੂੰ ਮੇਰੀ ਕੁੱਟਮਾਰ ਕੀਤੀ ਹੈ। ਤੁਸੀਂ ਫੜ ਲਓ ਮੈਨੂੰ, ਬਿਠਾ ਲਓ ਗੱਡੀ 'ਚ ਜੇ ਤੁਹਾਨੂੰ ਕੋਈ ਸ਼ੱਕ ਆ।
ਹਾਂ ਪੁੱਤ। ਹੈਲੋ,
ਬਣਦੀ ਕਾਰਵਾਈ ਕਰ ਦਿਓ
ਹਾਂ
ਹਾਂਜੀ, ਮੈਂ ਕਰਦਾ
ਕਿ ਕੁੱਟਣਾ ਹੱਕ ਕੋਈ।
ਹਾਂ ਨਾਲੇ ਬਾਈ ਦੁੱਖ ਸਭ ਤੋਂ ਜਿਹੜਾ ਮਾਂ ਦੀਆਂ ਤੁਸੀਂ ਗਾਲਾਂ ਕੱਢ ਰਹੇ ਹੋ ਮੈਨੂੰ, ਮੈਂ ਕਿਹੜਾ ਗੁਨਾਹ ਕੀਤਾ, ਕਿਹੜਾ ਜੁਰਮ ਕੀਤਾ?
ਪੁੱਤ ਫੋਨ, ਮੈਂ ਬੈਠਾ ਸੀ ਕਿਤੇ। ਹਾਂਜੀ,
ਜ਼ਿੰਮੇਵਾਰ ਬੰਦਾ ਹੈ, ਕੋਈ ਆਮ ਬੰਦਾ ਸ਼ੱਕ ਸ਼ਾਪ ਬੰਦਾ
ਕੋਈ ਨਹੀਂ, ਮੈਂ ਬੈਠਾ ਪੁੱਤ ਕਿਤੇ, ਮੈਂ ਕਰਦਾ ਫੋਨ ਤੈਨੂੰ।
ਸਹੀ ਗੱਲ ਆ, ਜ਼ਿੰਮੇਵਾਰ ਬੰਦਾ ਹੋਵੇ ਗਾਲਾਂ ਕੱਢਣਾ ਤਾਂ ਗਲਤ।
ਕੋਈ ਸ਼ੱਕ ਸ਼ਾਪ ਹੋਵੇ ਕਹਿ ਸਕਦੇ ਵੀ ਆਮ ਜ਼ਿੰਮੇਵਾਰ ਬੰਦਾ
ਨਹੀਂ ਨਹੀਂ, ਗਲਤ ਹੈ ਬੰਦਾ ਪੁਲਿਸ ਹੈ। ਜੇ ਉੱਥੇ ਵੀ ਬੰਦਾ ਜਾਵੇ ਕਿਸੇ ਦੀ ਪੁਲਿਸ ਹੀ ਹੈ, ਨਹੀਂ ਕਿਸੇ ਦਾ।
ਉਹ ਡੀਐਸਪੀ ਬਰਨਾਲਾ ਵਾਲਾ ਕਹਿੰਦੇ ਵੀ ਅਸੀਂ ਤਿੰਨ ਬੰਦਿਆਂ ਦਾ ਮੁਲਾਹਜ਼ਾ ਕਰਾਇਆ, ਉਹ ਡਾਕਟਰ ਨੇ ਕਲੀਨ ਚਿੱਟ ਦੇ ਦਿੱਤੀ, ਉਹਨਾਂ ਦੀ ਦਾਰੂ ਨਹੀਂ ਪੀਤੀ ਹੈ। ਹੁਣ ਡਾਕਟਰਾਂ ਦੀ, ਡਾਕਟਰ ਝੂਠ ਬੋਲਦਾ ਕਿ ਡੀਐਸਪੀ ਝੂਠ ਬੋਲਦਾ? ਮੈਂ ਤਾਂ ਕਿਹਾ, ਮੈਂ ਕਿਹਾ ਚਲੋ ਡੀਐਸਪੀ ਗੁਰਦੁਆਰੇ ਆ ਜੇ ਜਵਾਕ ਲੈ ਕੇ, ਮੈਂ ਵਗ ਜਾਂਦਾ। ਸਾਰੇ ਬੰਦੇ ਤਾਂ ਤੁਹਾਡੇ ਰੱਖੇ ਹੋਏ ਆ, ਪਤਾ ਹੀ ਨਹੀਂ ਲੱਗ ਰਿਹਾ ਡਿੱਗ ਰਹੇ ਆ, ਬੰਦਾ ਤੁਹਾਡੇ ਬੰਦੇ ਪਏ ਜਾਂਦੇ ਆ। ਅਜੇ ਉਹ ਇੰਨੀ ਦਾਰੂ ਪੀਤੀ ਦੀ ਬੰਦਾ ਕੁੱਟੀ ਜਾਂਦੇ ਆ ਇਹ। ਉਹ ਥਾਂ ਥਾਂ ਪਾਈ ਤੇ ਬੰਦਾ ਮਰ ਜਾਂਦਾ, ਮੁੜ ਕੇ ਫਿਰ ਇਹ ਕਿਸੇ ਹੋਰ ਥਾਂ ਤੁਰ ਪੈਂਦੇ ਆ ਬੰਦੇ।